ਹਰਮੀਤ, ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ। ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਪਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ? ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ। ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਔਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾਇਆ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ, ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ, ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ। ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ। ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ। ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਪਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ। ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ।
ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਹੈ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ। ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ, ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਔਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ। ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ, ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ। ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ, ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਔਰ ਇਹ ਲੜਾਈ।
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ, ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ, ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ। ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ? ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ। ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਪਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ। ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ।
ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ, ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ, ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ ਇੱਕ ਮੁਲਾਜ਼ਮ ਨੇ ਜਿਸ ਨੇ ਹਮਲਾ ਕੀਤਾ ਹੈ, ਉਸ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਜਾਵੇ। ਸੋ ਇਸ ਵੇਲੇ ਵੀ SGPC ਦੇ ਜਿਹੜੇ ਦਫ਼ਤਰ ਵਿਖੇ ਮੁਲਾਜ਼ਮ ਨੇ, ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਇੱਕਦਮ ਬਹਿਸ ਹੋਈ ਹੈ, ਬਹਿਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਕਿਰਪਾਨ ਕੱਢ ਮਾਰੀ। ਔਰ ਐਡੀ ਵੱਡੀ ਜਿਹੜੀ ਸੰਸਥਾ ਹੈ ਜਿਸ ਨੂੰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਿ ਉਹਨਾਂ ਅੰਦਰ ਇੰਨੇ ਵੀ ਪੇਸ਼ੈਂਸ ਨਹੀਂ ਹੈਗੇ ਕਿ ਕਿਸੇ ਗੱਲ ਨੂੰ ਲੈ ਕੇ ਉਹ ਕੋਈ ਗੱਲ ਸੁਲਝਾਉਣ ਵੱਲ ਤੁਰਨੀ ਆ, ਕਿਸੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਦੇ ਕਿ ਮੇਰੇ ਨਾਲ ਇਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਬਹਿਸ ਬਸਾਈ ਹੁੰਦੀ ਹੈ। ਐਸਾ ਕੀ ਕਾਰਨ ਰਿਹਾ ਐਸਾ ਕਿ ਕਿਸੇ ਤੱਕ ਗੱਲ ਨਹੀਂ ਪਹੁੰਚੀ, ਸਿੱਧਾ ਆ ਕੇ ਕਿਰਪਾਨ ਕੱਢ ਮਾਰੀ। ਫਿਲਹਾਲ ਪੁਲਿਸ ਹੁਣ ਕੀ ਤਫਤੀਸ਼ ਕਰਦੀ ਹੈ, ਪੁਲਿਸ ਕਿਸ ਐਂਗਲ ਤੋਂ ਤਫਤੀਸ਼ ਕਰਦੀ ਹੈ, ਇਹ ਵੀ ਦੇਖਣਾ ਹੋਵੇਗਾ। ਬਾਕੀ SGPC ਦੇ ਵੱਲੋਂ ਜਿਹੜੀ ਕਾਰਵਾਈ ਸਖਤ ਕੀਤੀ ਗਈ ਹੈ, ਸਸਪੈਂਡ ਵੀ ਕਰ ਦਿੱਤਾ ਔਰ ਪੁਲਿਸ ਨੂੰ ਵੀ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਹਰਮੀਤ ਇਸ ਜਾਣਕਾਰੀ ਦੇ ਲਈ। ਸੋ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜ ਗਏ। ਨਿੱਜੀ ਝਗੜਾ ਸੀ, ਪਰਿਵਾਰਕ ਕੋਈ ਕਾਰਨ ਰਿਹਾ ਦੋਹਾਂ ਦੇ ਵਿਚਕਾਰ ਹੋਈ ਇਸ ਲੜਾਈ ਦਾ, ਪਰ ਇਹ ਲੜਾਈ
ਦਸ ਹਸਪਤਾਲ ਵੱਲਾ ਵਿਖੇ ਪਹੁੰਚਿਆ ਉਸ ਦਾ ਹਾਲ ਜਾਣਨ ਵਾਸਤੇ, ਤੇ ਇਹ ਅੱਜ ਖਬਰ ਝੰਜੋੜ ਕੇ ਰੱਖ ਰਹੀ ਹੈ ਕਿ SGPC ਦੇ ਮੁਲਾਜ਼ਮ ਜੋ ਆਪਸ ਦੇ ਵਿੱਚ ਲੜੇ ਨੇ ਇਸ ਤਰੀਕੇ ਨਾਲ ਕਿ ਦੂਜੇ ਨੂੰ ਕਿਰਪਾਨ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਫਿਲਹਾਲ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਜੋ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਮਾੜੀ ਘਟਨਾ ਹੈ, ਜਿਸ ਤੋਂ ਬਾਅਦ ਕਿ SGPC ਨੇ ਉਸੇ ਮੌਕੇ ਕਾਰਵਾਈ ਕਰਦਿਆਂ ਮੁਲਾਜ਼ਮ ਨੂੰ ਸਸਪੈਂਡ ਕੀਤਾ, ਦੂਜੇ ਮੁਲਾਜ਼ਮ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਨਾਲ ਹੀ SGPC ਨੇ ਕਿਹਾ ਕਿ ਉਸ ਦਾ ਹਾਲ ਜਾਣਨ ਵਾਸਤੇ ਵੀ ਸਾਡੇ ਵੱਲੋਂ ਇੱਕ ਵਫਦ ਜਾ ਰਿਹਾ। ਸਕੱਤਰ ਸਾਹਿਬ ਪਬਲੀਕੇਸ਼ਨ ਵਿਭਾਗ ਤੋਂ, ਬਾਕੀ ਵੱਖ-ਵੱਖ ਵਿਭਾਗਾਂ ਤੋਂ ਵੀ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਜੋ ਹੈ ਹਾਲ ਜਾਣਨ ਵਾਸਤੇ ਉਸ ਜ਼ਖਮੀ ਮੁਲਾਜ਼ਮ ਦਾ ਪਹੁੰਚੇ ਨੇ। ਜੀ
ਹਰਮੀਤ, ਕੀ ਵਜ੍ਹਾ ਕੀ ਹੋਈ ਹੈਗੀ? ਮਤਲਬ ਪਰਿਵਾਰਕ ਝਗੜਾ ਠੀਕ ਹੈ ਦੱਸਿਆ ਜਾ ਰਿਹਾ, ਪਰ ਕੀ ਕਿਸ ਗੱਲ ਨੂੰ ਲੈ ਕੇ ਗੱਲ ਇੱਥੋਂ ਤੱਕ ਪਹੁੰਚੀ ਕਿ ਤਲਵਾਰ ਚੁੱਕਦਾ ਇੱਕ ਬੰਦਾ?
ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਹੀ SGPC ਦੇ ਸਕੱਤਰ ਪ੍ਰਤਾਪ ਸਿੰਘ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਘਰੋਂ ਵੀ ਜਦੋਂ ਅੱਜ ਆਇਆ ਤਾਂ ਉਹ ਘਰੋਂ ਵੀ ਲੜਾਈ ਕਰਕੇ ਆਇਆ ਔਰ ਆਪਸ ਦੇ ਵਿੱਚ ਕੋਈ ਰਿਸ਼ਤੇਦਾਰੀ ਸੀਗੀ ਜਾਂ ਪਹਿਲਾਂ ਵਧੀਆ ਮਿਲਣਾ ਵਰਤਣਾ ਸੀਗਾ, ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤੇ ਆਪਸ ਦੇ ਵਿੱਚ ਜਿਹੜਾ ਬੋਲਬਾਣੀ ਬੰਦ ਹੋਈ ਹੈ ਔਰ ਅੱਜ ਬਹਿਸ ਹੋਣ ਦੇ ਕਰਕੇ ਜਿਹੜੀ ਬਹਿਸ ਇੰਨੀ ਵਧੀ ਹੈ, ਝਗੜਾ ਹੋਇਆ, ਝਗੜੇ ਦੇ ਦੌਰਾਨ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਨੂੰ ਕੱਢ ਕੇ ਕਿਰਪਾਨ ਮਾਰ ਦਿੱਤੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਫਿਲਹਾਲ ਕਾਰਨ ਜੋ SGPC ਨੇ ਉਸੇ ਮੌਕੇ ਦੱਸੀ ਹੈ ਔਰ ਇਹ ਵੀ ਦੱਸਿਆ ਕਿ ਅਸੀਂ ਸਸਪੈਂਡ ਵੀ ਕਰ ਦਿੱਤਾ ਹੈ ਔਰ ਬਾਕੀ ਕੀ ਕਾਰਨ ਨੇ, ਉਹਨਾਂ ਨੇ ਇਹ ਵੀ ਪੁੱਛਿਆ ਕਿ ਅਸੀਂ ਪੁਲਿਸ ਨੂੰ ਕੇਸ ਦੇ ਦਿੱਤਾ ਹੈ, ਪੁਲਿਸ ਆਪਣੇ ਵੱਲੋਂ ਤਫਤੀਸ਼ ਕਰੇਗੀ, ਜੋ ਵੀ ਪੁਲਿਸ ਕਾਰਵਾਈ ਕਰਦੀ ਹੈ ਅਸੀਂ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇੱਕ ਮੁਲਾਜ਼ਮ ਜਿਸ ਨੂੰ ਜ਼ਖਮੀ ਕਰ ਦਿੱਤਾ ਹੈ ਔਰ ਉਸੇ ਨੂੰ ਦੇਖਦਿਆਂ ਹੋਇਆਂ SGPC ਦੇ ਵੱਲੋਂ ਫਟਾਫਟ ਹਸਪਤਾਲ ਦੇ ਵਿੱਚ ਪਹੁੰਚਾਇਆ ਔਰ ਪਹਿਲਾਂ ਗੁਰੂ ਰਾਮਦਾਸ ਸ਼ਹੀਦ ਤੋਂ ਪਤਾ ਲੱਗਿਆ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੈ ਤਾਂ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਤੇ ਪਹੁੰਚਿਆ। ਆਪਸ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਕਈ ਮੁਲਾਜ਼ਮ ਕੰਮ ਕਰਦੇ ਆ। ਮੈਂ ਤਸਵੀਰ ਦਿਖਾ ਰਿਹਾ ਜਿੱਥੇ ਕਿ ਕਈ ਮੁਲਾਜ਼ਮ SGPC ਵਿੱਚ ਕੰਮ ਕਰਦੇ ਆ, ਕਈ ਨੌਜਵਾਨ ਕੰਮ ਕਰਦੇ ਆ, ਪਰ ਏਡੀ ਜ਼ਿਆਦਾ ਕਿਹੜੀ ਖਟਾਸ ਆ ਗਈ, ਇੰਨਾ ਜ਼ਿਆਦਾ ਕਿਹੜਾ ਮਨ ਦੇ ਵਿੱਚ ਗੁੱਸਾ ਆ ਗਿਆ, ਰੋਹ ਆ ਗਿਆ ਕਿ ਇੱਕ ਕਿਰਪਾਨ ਕੱਢ ਕੇ ਦੂਜੇ ਨੂੰ ਮਾਰ ਦਿੱਤੀ। ਮੁਲਾਜ਼ਮ ਦੋਵੇਂ ਨੌਕਰੀ ਕਰਦੇ ਨੇ, ਇੱਥੇ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਹੁੰਦੀ ਹੈ, ਪਰ ਅਚਾਨਕ ਕਿਹੜਾ ਐਸਾ ਜਿਹੜਾ ਕੰਮ ਹੋ ਗਿਆ ਕਿ ਕਿਰਪਾਨ ਦੇ ਨਾਲ ਹੀ ਵਾਰ ਕਰ ਦਿੱਤਾ। ਸੋ SGPC ਦੇ ਪ੍ਰਧਾਨ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪ੍ਰਧਾਨ SGPC ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਸ ਮੁਲਾਜ਼ਮ ਨੂੰ ਸਸਪੈਂਡ ਕਰੋ ਜਿਸ ਨੇ ਕਿ ਹਮਲਾ ਕੀਤਾ ਹੈ ਤੇ ਪੁਲਿਸ ਨੂੰ SGPC ਇੱਕ ਦਰਖਾਸਤ ਦੇਵੇ ਕਿ ਸਾਡੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੀ।